ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਆਂਗੇ ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਬਾਈ?
ਹਾਂਜੀ ਹਾਂ, ਠੀਕ ਹੈ ਜੀ।
ਕਿਵੇਂ ਚੱਲਦਾ ਜੀ ਕੰਮ ਕਾਰ?
ਬਹੁਤ ਵਧੀਆ ਜੀ।
ਠੀਕ ਆ, ਨਾਮ ਤੇ ਆਪਣਾ ਐਡਰੈਸ ਬੋਲ ਦਿਓ ਜੀ।
ਨਾਮ ਮੇਰਾ ਅਵਤਾਰ ਸਿੰਘ ਜੀ, ਤਾਰ ਵਾਲਾ ਅਵਤਾਰ ਕਹਿੰਦੇ।
ਠੀਕ ਆ।
ਪਿੰਡ ਭਦੌੜ ਤੇ ਦੀਪਗੜ੍ਹ ਰੋਡ ਤੇ ਘਰ ਆ ਜੀ ਆਪਣਾ।
ਜ਼ਿਲ੍ਹਾ ਆਪਾਂ ਨੂੰ ਤਹਿਸੀਲ ਤਪਾ।
ਜ਼ਿਲ੍ਹਾ Barnala ਜੀ, ਹਾਂਜੀ। ਤਹਿਸੀਲ ਤਪਾ ਜੀ।
ਠੀਕ ਆ, ਨੇੜੇ ਪਿੰਡ ਆਪਣੇ ਨੂੰ ਕਿਹੜਾ ਕਿਹੜਾ ਰਹਿ
ਨੇੜੇ ਜੀ ਸਹਿਣਾ ਤੇ ਉਧਰੋਂ ਆਪਣਾ ਸਲਾਦਪੁਰਾ ਪੈ ਜਾਂਦਾ।
ਠੀਕ ਆ ਬਾਈ।
ਸੈਦੋ, ਇਹ ਵਿਚਾਲੇ ਰਹਿ ਜਾਂਦਾ, ਜਿੱਥੇ ਮਰਜ਼ੀ ਆ ਜਾਓ ਭਦੌੜ ਸ਼ਹਿਰ ਪੁੱਛ ਕੇ ਤਾਂ ਜਦੋਂ ਮਰਜ਼ੀ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ ਆਪਣਾ।
98724 68458।
ਠੀਕ ਆ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਜੀ?
ਇਹਨੂੰ ਹਫ਼ਤਾ ਕੁ ਹੋ ਗਿਆ ਜੀ।
ਇੱਕ ਹਫ਼ਤਾ ਹੋ ਗਿਆ ਸੂਈ ਨੂੰ।
ਹਾਂਜੀ।
ਤੇ ਕਿੰਨਾ ਕੁ ਦੁੱਧ ਹਾਜ਼ਰ?
ਇਹਦੇ ਥੱਲੇ 20 ਕਿਲੋ ਤੋਂ ਬਾਹਰ ਆ ਜੀ ਦੁੱਧ ਹੁਣ।
ਠੀਕ ਆ।
ਆਪਾਂ 20 ਕਿਲੋ ਦੱਸ ਕੇ ਦੇਵਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਬੱਚਾ ਕੀ ਦਿੱਤਾ ਜੀ ਨੇ?
ਬੱਚਾ ਵੱਛਾ ਜੀ।
ਬੱਚਾ ਵੱਛਾ ਦਿੱਤਾ, ਬੱਚੇ ਚੰਗੇ ਪਾਉਂਦੀ ਹੈ ਨਾ?
ਹਾਂਜੀ ਹਾਂ, ਬੱਚੇ ਚੰਗੇ ਪਾਉਂਦੇ।
ਬੱਚਾ ਬਾਈ ਚੈੱਕ ਕਰ ਲਓ, ਜੇ ਵੱਛੀ ਹੁੰਦੀ ਤਾਂ ਕਿਆ ਬਾਤ ਸੀ।
ਕਿਆ ਬਾਤ ਸੀ।
ਲੇਵਾ ਬਾਈ ਚੈੱਕ ਕਰਾਉਣਾ, ਬਹੁਤ ਸੋਹਣਾ ਕਰਮ ਵਾਲੀ ਦਾ ਲੇਵਾ, ਫੀਟਿੰਗ ਵਾਲਾ ਲੇਵਾ। ਐ ਲਾ ਲਓ ਵੀ ਕੱਲੀ ਕੱਲੀ ਨਾੜ ਨਾ ਲੇਵੇ ਤੇ ਦਿਖਾਈ ਦਿੰਦੀ ਆ, ਹਨਾ?
ਹਾਂਜੀ, ਹਾਂਜੀ, ਹਾਂਜੀ। ਬਾਕੀ ਚੋ ਕੇ ਦਿਖਾਵਾਂਗੇ ਜੀ ਆਪਾਂ।
ਠੀਕ ਆ, ਲਾਈਵ ਚ ਬਾਈ ਕਰਾਂਗੇ। ਬਾਕੀ ਬਾਈ ਕਹਿੰਦਾ ਥਣ ਬਾਈ ਚੈੱਕ ਕਰੋ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ ਆ, ਪੂਰੇ ਗੈਪ ਤੇ ਮੰਨ ਲਓ ਥਣ ਲੱਗਿਆ।
ਹਾਂਜੀ, ਹਾਂਜੀ।
ਦੁੱਧ ਵਾਲੀ ਨਾੜ ਵੀ ਚੈੱਕ ਕਰ ਲਓ, ਬਹੁਤ ਚੰਗੀ ਲੱਗੀ ਆ। ਬਾਕੀ ਫਿਕਸ ਆ ਕਰਮ ਵਾਲੀ ਦਾ ਹਵਾਨਾ।
ਤੋਰ ਕੇ ਦਿਖਾਵਾਂ?
ਹਾਂ। ਕੱਦ ਬਾਈ ਚੈੱਕ ਕਰ ਲਓ, ਬਰੀਡ ਚੈੱਕ ਕਰ ਲਓ, ਸਾਈਨਿੰਗ ਨਾ ਵੈੜ ਤੇ ਫੁੱਲ ਆ ਗਈ। ਕਿੰਨਾ ਕੁ ਦੁੱਧ ਦੇ ਦੂ ਬਾਈ ਐਸਟੀਮੇਟ ਦਾ?
ਦੁੱਧ ਵਰਗੇ ਦੇਣਾ ਚਾਹੀਦਾ 28-29 ਕਿਲੋ।
ਠੀਕ ਆ।
ਹਾਂਜੀ।
ਬਰੀਡ ਬਾਈ ਚੈੱਕ ਕਰ ਲਓ, ਐ ਮੰਨ ਲਓ ਵੀ ਫੁੱਲ ਬਰੀਡ ਆ ਗਈ। ਤੋਰਾ ਚੈੱਕ ਕਰ ਲਓ ਸਭ ਤੋਂ ਪਹਿਲਾਂ ਤਾਂ ਵੈੜ ਦਾ, ਕਿਆ ਬਾਤ ਆ, ਇੱਕ ਨੰਬਰ ਤੋਰਾ ਗਾ। ਕੋਈ ਛੋਟੀ ਨਾ ਸਮਝੋ ਬਾਈ, ਉੱਚੇ ਕੱਦ ਕਾਠ ਦੀ ਆ ਕਿ ਨਹੀਂ ਬਾਈ?
ਹਾਂਜੀ ਹਾਂ, ਬਹੁਤ ਵੱਡੀ ਹੈ ਜੀ।
ਊਂ ਸੀਲ ਸਾਊ ਕਿਵੇਂ ਆ ਬਾਈ?
ਸੀਲ ਸੂਲ ਪੂਰੀ ਹੈ ਜੀ।
ਠੀਕ ਆ।
ਜਮਾ ਪੈਰ ਵੀ ਨਹੀਂ ਚੱਕਦੀ।
ਠੀਕ ਆ। ਤੇ ਕੀ ਮੁੱਲ ਰਹੂ ਬਾਈ ਦੇਣ ਲੈਣੇ ਦਾ? ਕੀ ਮੁੱਲ ਰਹੂ ਬਾਈ?
ਮੁੱਲ ਜਿੰਨਾ ਮਰਜ਼ੀ ਕਰਵਾ ਲਓ ਜੀ, 95,000 ਦੀ ਗਾਂ ਦੇ ਦਾਂਗੇ ਜੀ।
ਠੀਕ ਆ।
ਹਾਂਜੀ।
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, 95,000 ਦੀ ਬਾਈ ਆਪਾਂ ਵੈੜ ਦੇ ਦਿਆਂਗੇ। ਬਾਕੀ ਨਾੜਾਂ ਇਧਰੋਂ ਵੀ ਆਪਾਂ ਚੈੱਕ ਕਰਾਣੇ, ਬਹੁਤ ਚੰਗੀਆਂ ਨਾੜਾਂ ਲੱਗੀਆਂ ਵਾ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਦਾ ਥਣ ਲੱਗਿਆ ਵਾ। ਬਾਕੀ ਚਵਾਈ ਬਾਈ ਹੁਣ ਲਾਈਵ ਕਰੂਗਾ, ਸਾਹਮਣੇ ਆਈ ਜਾਣੀ ਆ, ਫੇਰ ਚੈੱਕ ਕਰੋ। ਮੈਂ ਕਹਿਣਾ ਇੱਕ ਨਗੀਨਾ ਦੇ ਤਰ੍ਹਾਂ, ਹਨਾ?
ਹਾਂਜੀ, ਹਾਂਜੀ। ਨਹੀਂ ਆਇਆ ਕੋਈ ਐ ਛੋਟੀ ਨਹੀਂ ਜੀ ਵੈੜ।
ਸਹੀ ਗੱਲ ਆ।
ਹਾਂਜੀ।
ਤੇ ਚਵਾਈ ਕਰੋਗੇ ਬਾਈ ਫਿਰ?
ਹਾਂਜੀ, ਹਾਂਜੀ।
ਠੀਕ ਆ। ਲੈ ਬਾਈ ਠੰਡੀ ਸੀਲ ਚੈੱਕ ਕਰੋ, ਫੁੱਲ ਸੀਲ ਆ ਬਾਈ, ਹਨਾ?
ਹਾਂਜੀ ਹਾਂ, ਬਹੁਤ ਸੀਲ ਆ ਜੀ।
ਬਾਕੀ ਥਣ ਆਪਾਂ ਪਸਮਾ ਕਰੇ ਤੋਂ ਬਾਅਦ ਦਿਖਾਉਣੇ ਆ ਬਾਈ, ਬਹੁਤ ਸੋਹਣਾ ਥਣ ਕੱਢਦੀ ਆ, ਹਨਾ?
ਹਾਂਜੀ, ਹਾਂਜੀ।
ਮੁੱਠੀ ਵਾਲਾ ਥਣ ਲੱਗਿਆ ਹੋਇਆ, ਬਾਕੀ ਚਵਾਈ ਮੂਹਰੇ ਆ ਜਾਣੀ ਆ ਵੀ ਕਹੀ ਜੀ ਕਿ ਨਹੀਂ?
ਚਵਾਈ ਦਾ ਸਾਹਮਣੇ ਕਰ ਦੇਣੀ।
ਚੈੱਕ ਕਰ ਲਓ, ਬਹੁਤ ਚੰਗੀ ਆ। ਸੀਲ ਸੂਲ ਫੁੱਲ ਆ ਨਾ?
ਸੀਲ ਸੂਲ ਫੁੱਲ ਆ ਜੀ, ਸੀਲ ਨਹੀਂ ਹਿਲਦੀ ਨਹੀਂ।
ਜੇ ਕਿਤੇ ਵੱਛੀ ਹੁੰਦੀ ਤਾਂ ਗੱਲ ਵੱਖਰੀ ਸੀ ਨਾ।
ਫੇਰ ਤਾਂ ਕਿਆ ਬਾਤਾਂ ਸੀਗਾ ਜੀ।
ਲੈ ਬਾਈ ਬਾਲਟੀ ਚੈੱਕ ਕਰ ਲਓ, ਜਮਾ ਖਾਲੀ ਆ। ਠੀਕ ਆ ਬਾਈ, ਕਰ ਲਓ ਜੀ।
ਲੈ ਬਾਈ ਚਵਾਈ ਚੈੱਕ ਕਰ ਲਓ, ਗੰਨੇ ਵਾਂਗੂ ਵਰਦੀ ਆ, ਪਤਾ ਲੱਗਦਾ ਬਾਈ ਹਨਾ।
ਹਾਂਜੀ ਹਾਂ, ਚਵਾਈ ਦਾ ਤਾਂ ਇੱਕ ਨੰਬਰ ਹੈ ਜੀ, ਐ ਨਹੀਂ ਕੋਈ ਗੱਲ।
ਮੋਟੀ ਮੋਟੀ ਚਵਾਈ ਆ, ਖੜਕਾ ਕਰਦੀ ਆ ਕਰਮ ਵਾਲੀ ਦੀ ਚਵਾਈ ਇੰਨੀ ਚੰਗੀ ਆ।
ਹਾਂਜੀ,
ਨਿਬੜਦੀ ਬਾਈ ਬਹੁਤ ਛੇਤੀ ਹੋਈ ਹੈ ਨਾ।
ਬਹੁਤ ਛੇਤੀ ਜੀ।
ਬਾਕੀ ਦੁੱਧ ਵੀ ਚਿੱਟਾ ਚਿੱਟਾ ਹੈ ਨਾ ਜਮਾ।
ਹਾਂਜੀ ਹਾਂ, ਦੁੱਧ ਇੱਕ ਨੰਬਰ ਹੈ ਜੀ।
ਲੈ ਬਾਈ ਚੈੱਕ ਕਰ ਲਓ ਤੁਸੀਂ,
ਚਵਾਈ ਦਾ ਖੜਕਾ ਕਰਦੀ ਹੈ, ਖੜਕਾ।
ਖੜਕਾ ਕਰਦੀ ਆ ਬਾਈ, ਸਹੀ ਗੱਲ ਆ।
ਦੂਜੇ ਘਰੇ ਸੌਂਦੀ ਹੈ।
ਦੂਜੇ ਘਰੇ ਸੁਣਦੀ ਆ, ਜਾਇਜ਼ ਗੱਲ ਆ।
ਹਾਂਜੀ ਹਾਂ,
ਬਾਕੀ ਐ ਮੰਨ ਲਓ ਵੀ ਗਰਨ ਗਰਨ ਨਿਬੜਦੀ ਆ ਹਨਾ,
ਹਾਂਜੀ ਹਾਂਜੀ
ਜੀ ਲਵਾਉਂਦੀ ਆ ਚੌਣ ਚ ਨਾ। ਐ ਮੰਨ ਲਓ ਬਈ ਮੋਟਰ ਵਾਲਾ ਕੰਮ ਹੀ ਆ ਜਮਾ ਇੱਕ ਤਰ੍ਹਾਂ ਦਾ ਹਨਾ।
ਹਾਂਜੀ, ਮੋਟਰ ਆ।
ਲੈ ਹਜੇ ਕਿੰਨੀ ਕੁ ਚੋਈ ਵਾਲਾ ਚੈੱਕ ਕਰ ਲਓ ਬਈ, ਬਾਲਟੀ ਚੱਕ ਵੀ ਲਈ ਕਰਮ ਵਾਲੀ ਨੇ ਤਾਂ।
ਬਾਹਲੀ ਝੱਗ ਵੀ ਨਹੀਂ ਬਣਾਉਂਦੀ ਇਹ, ਐ ਨਾ ਵੀ ਕਹੇ ਵੀ ਝੱਗ ਹੀ ਝੱਗ ਦੂਈ ਬਾਲਟੀਆਂ ਭਰਤੀਆਂ।
ਠੀਕ ਆ।
ਹਾਂਜੀ ਹਾਂ, ਐ ਦੁੱਧ ਹੋਊਗਾ ਸਾਰਾ।
ਸੀ ਐਸ ਆਈ ਸਾਊ ਕਰਮ ਵਾਲੀ ਇੰਨੀ ਆ ਬਈ, ਮੌਜ ਨਾਲ ਖੜੀ ਆ, ਕੋਈ ਚੱਕਰ ਹੀ ਨਹੀਂਗਾ।
ਥੋੜਾ ਜਿਹਾ ਕਈ ਵਾਰੀ ਕੈਮਰੇ ਕੂਮਰੇ ਤੋਂ ਪਸ਼ੂ ਕਰ ਜਾਂਦਾ ਹੈਗਾ, ਪਰ ਇਹਨੂੰ ਨਹੀਂ ਹੈਗਾ ਐਡਾ ਕੋਈ।
ਜਮਾ ਹੀ ਨਹੀਂ ਜਗਦੀ ਹੈ ਨਾ।
ਨਾ ਜੀ ਨਾ,
ਤੇ ਲੇਵਾ ਬਾਈ ਝਾੜ ਜਾਂਦੀ ਹੋ ਜਮਾ ਹਨਾ।
ਜਮਾ ਹੀ ਜਮਾ, ਐ ਭੋਰਾ ਕਰ ਐ ਲੱਗੂ ਜਿਵੇਂ ਫੰਡਰ ਹੁੰਦੀ ਆ।
ਠੀਕ ਆ, ਜਮੀ ਮਾੜਾ ਜਿਹਾ ਲੇਵਾ ਬਣਾ ਜਾਂਦੀ ਆ।
ਹਾਂ
ਕਿਆ ਬਾਤ ਐ, ਮੋਟੀ ਮੋਟੀ ਚਵਾਈ ਕਰਨ ਕਰਨ ਨਿਬੜਦੀ ਆ ਹਨਾ।
ਹਾਂਜੀ ਹਾਂਜੀ, ਮਾਤਾ ਘੱਟ ਹੀ ਚੋਣਾ, ਜਵਾਕ ਹੀ ਚੋਂਦੇ ਆ।
ਠੀਕ ਆ।
ਹਾਂਜੀ,
ਬਾਕੀ ਐ ਬਾਈ ਕੋਈ ਐ ਨਾ ਸਮਝੋ ਵੀ ਝੱਗ ਵਾਲੀ ਹੁੰਦੀ ਆ, ਦੁੱਧ ਹੀ ਆ ਕਿ ਨਹੀਂ ਬਾਈ।
ਦੁੱਧ ਹੀ ਆ, ਹਾਂਜੀ ਹਾਂ, ਦੁੱਧ ਆ, ਤੁਹਾਨੂੰ ਪਹਿਲਾਂ ਕਿਹਾ ਇਹ ਗੱਲ ਤਾਂ।
ਬਾਕੀ ਐ ਬਾਈ ਹਿਸਾਬ ਨਾਲ ਚੋਂਦਾ, ਕੋਈ ਇਹ ਨਹੀਂ ਬਾਹਲੀ ਤੇਜ਼ੀ ਨਾਲ ਵੀ ਨਹੀਂ ਚੋਂਦਾ ਕਿ ਨਹੀਂ ਬਾਈ।
ਨਹੀਂ ਨਹੀਂ, ਹਿਸਾਬ ਨਾਲ ਚੋਈਦੀ ਆ। ਕੀ ਫਾਇਦਾ ਗਾ ਆਪਣਾ, ਅਗਲਾ ਦੋ ਡੰਗ ਆਪਣੇ ਘਰੇ ਬਹਿ ਕੇ ਫੇਰ ਚੋਲੇ, ਤਿੰਨ ਚੋਲੇ, ਚਾਰ ਚੋਲੇ, ਆਪਣਾ ਕੋਈ ਡਿੱਕਾ ਨਹੀਂ।
ਲੈ ਬਾਈ ਜਮਾ ਬਾਈ ਆ ਦੇਖ ਲਓ ਵੀ ਫੁੱਲ ਤਸੱਲੀ ਦੇ ਜਾਂਦਾ ਕਿ ਨਹੀਂ।
ਹਾਂਜੀ ਹਾਂ,
ਬਾਕੀ ਐ ਇੰਨੀ ਬਰੀਡ ਤੇ ਕੱਦ ਵਾਲਾ ਪਸ਼ੂ ਵੀ ਮਿਲਣਾ ਸੌਖਾ ਨਹੀਂ ਕਿਤੇ ਹਨਾ।
ਹਾਂਜੀ ਹਾਂਜੀ, ਬਾਕੀ ਰੰਗ ਰੁੰਗ ਚੰਗਾ ਜੀ।
ਰੰਗ ਬਾਈ ਪ੍ਰਿੰਟ ਸਨੱਖ ਪਾਉਣਾ ਨਾ, ਐ ਮੰਨ ਲਓ ਫੁੱਲ ਆ। ਬਾਕੀ ਐ ਵੀ ਨਵਾਂ ਹੁੰਦਾ, ਨਾਲੇ ਬੁਢਾਪਾ ਨਹੀਂ ਆਉਣਾ ਇਹਦੇ, ਜਿੰਨਾ ਮਰਜ਼ੀ ਸੂਏ ਸੂਪੇ।
ਨਾ ਗਰਮੀ ਮੰਨੇ ਜੀ, ਇਹ ਵੀ ਗੱਲ ਆ, ਗਰਮੀ ਵੀ ਨਹੀਂ ਮੰਨਦੀ।
ਠੀਕ ਆ।
ਹਾਂ, ਆਪਣਾ ਧੁੱਪੇ ਬੰਨੀ ਰੱਖਿਓ।
ਬਾਕੀ ਲੇਵਾ ਕਰਮ ਵਾਲੀ ਦਾ ਤਾਹਾਂ ਤੱਕ ਲਾਇਆ ਵਾ ਊਂ ਤਾਂ।
ਛੇਤੀ ਨਾਲ ਮਸਟਾਈਟਸ ਦਾ ਕਾਰਨ ਵੀ ਨਹੀਂ ਬਣਦਾ ਛੇਤੀ ਕਿ ਨਹੀਂ?
ਜਮੇ ਨਹੀਂ, ਕੋਈ ਬਿਮਾਰੀ ਨਹੀਂ ਆਉਂਦੀ ਜੀ ਇਹਨੂੰ। ਜੇ ਚੋਂਦਾ ਰਹੇ ਫਿਰ ਤਾਂ ਹੱਥ ਨਹੀਂ ਦੁਖਦੇ। ਹੁਣ ਚੋਈ ਨਹੀਂ ਨਾ ਕਿਤੇ, ਜਵਾਕ ਚੋ ਲੈਂਦੇ ਆ, ਆਪਦਾ ਸਰ ਜਾਂਦਾ।
ਤਾਂ ਹੀ ਔਖਾ ਲੱਗਦਾ ਗਾ।
ਹਾਂਜੀ ਹਾਂਜੀ।
ਠੀਕ ਹੈ ਬਾਈ।
ਇਹ ਤਾਂ ਦੂਜੀ ਬਾਲਟੀ ਚੱਕ ਲਈ, ਆਹ ਨਹੀਂ ਪਈ। ਆਪਾਂ ਦੋ ਥਣਾਂ ਦਾ ਇੱਕ ਬਾਲਟੀ ਚ ਕੱਢ ਦਿਆਂਗੇ, ਦੋ ਦਾ ਇੱਕ ਚ ਕੱਢ ਦਿਆਂਗੇ।
ਠੀਕ ਹੈ ਬਾਈ।
ਹਾਂਜੀ।
ਕਿੰਨਾ ਪੈ ਜਾਂਦਾ ਬਾਈ ਇਹ ਬਾਲਟੀ 'ਚ ਵੈਸੇ?
ਇਹਦੇ ਚ ਪੈ ਜਾਂਦਾ 8-9 ਕਿਲੋ ਜੀ।
ਠੀਕ ਹੈ ਬਾਈ।
ਪਰ ਤੇ
ਥੋੜਾ ਜਿਹਾ ਪਰਲੇ ਪਾਸੇ ਪਾਈਪ ਦਾ ਕਰਕੇ ਵੀ ਜਗ੍ਹਾ ਵੀ ਘੱਟ ਆ ਕੁਛ।
ਇਹਨੂੰ ਆ ਉਧਰ ਚੋਣੇ ਨੇ ਅੰਦਰ ਹੀ ਪਹਿਲਾਂ।
ਠੀਕ ਆ
ਬਾਕੀ ਦਿਖਾ ਦਿਓ ਵੀ ਝੱਗ ਤਾਂ ਨਹੀਂ ਗੀ।
ਬਾਈ। ਜਮੀ ਨਹੀਂ ਲੈ, ਇੱਕ ਨੰਬਰ ਜਮਾ ਲਾ ਲਓ ਵੀ ਦੁੱਧ ਹੀ ਨਹੀਂ ਨਾ ਕਿ ਨਹੀਂ।
ਇੱਕ ਤਾਂ ਬੰਦਾ ਹੁੰਦਾ ਝੱਗ ਕਰਕੇ ਬਾਲਟੀਆਂ ਡੁੱਲਣ ਲਾ ਦਿੰਦਾ, ਉਹਦਾ ਕੋਈ ਫਾਇਦਾ ਨਹੀਂਗਾ।
ਹੂੰ ਹੂੰ
ਆਪਣਾ ਹੀ ਆਪਣੇ ਦੂਜੀ ਬਾਲਟੀ ਫੜਾ ਦੇ।
ਲੈ ਬਾਈ,
ਇਹ ਦੋ ਥਣਾਂ ਦਾ ਹੈਗਾ ਦੁੱਧ ਆ ਜੀ, ਮਗਰਲੇ ਦਾ ਤੇ ਮੂਹਰਲੇ ਦਾ।
ਦੋ ਥਣਾਂ ਦਾ ਦੁੱਧ ਬਾਈ ਚੈੱਕ ਕਰ ਲਓ, ਮਗਰਲੇ ਤੇ ਮੂਹਰਲੇ ਥਣਾਂ ਦਾ ਲੈ।
ਆਹ ਮਗਰਲਾ ਤੇ ਮੂਹਰਲਾ ਫੇਰ ਫੜ ਲਿਆ ਜੀ ਮੈਂ।
ਠੀਕ ਆ ਬਾਈ। ਬਾਕੀ ਚਵਾਈ ਪਤਾ ਲੱਗਦਾ ਕੰਨਾਂ 'ਚ ਪੈਂਦੀ ਆ ਆਵਾਜ਼ ਹਨਾ ਵੀ ਹੈਗੀ ਆ ਚਵਾਈ। ਬਾਕੀ ਲੇਵਾ ਮੇਨ ਗੱਲ ਨਾ ਦੋਵਾਂ ਪਾਸਿਆਂ ਨੂੰ ਨਾ ਡੂਢ ਗੱਠ ਮੂਹਰ ਨੂੰ ਤੁਰਿਆ ਫਿਰਦਾ ਕਿ ਨਹੀਂ ਬਾਈ।
ਹਾਂਜੀ ਹਾਂਜੀ।
ਨਾੜ ਵੀ ਚੈੱਕ ਕਰ ਲਓ ਲੇਵੇ ਤੇ ਬਾਈ, ਫੁੱਲ ਚੋਈ। ਇਹ ਚਾਰੂ ਚੂਰੂ ਕਿਵੇਂ ਆ ਬਾਈ?
ਚਾਰੂ ਜਿਹੜਾ ਕੋਈ ਮਰਜ਼ੀ ਪਾ ਦਿਓ ਜੀ।
ਠੀਕ ਆ, ਵੀ ਐ ਨਹੀਂ ਹੈਗਾ ਵੀ ਨੱਕ ਮੋੜ ਦੂ।
ਹਾਂਜੀ। ਨਾ ਨਾ, ਜਿਹੜਾ ਕੋਈ ਮਰਜ਼ੀ, ਐ ਨਹੀਂ ਵੀ ਖਾਊ ਨਹੀਂ। ਲੇਟੀ ਪਾ ਦਿਓ, ਫੀਡ ਪਾ ਦਿਓ, ਜਿਹੜੀ ਵੀ ਚੀਜ਼ ਮਰਜ਼ੀ ਪਾਈ ਚੱਲੋ।
ਠੀਕ ਆ,
ਜਿਹੜਾ ਪਸ਼ੂ ਖਾਊਗਾ ਬਾਈ ਉਹੀ ਦੁੱਧ ਦਊ, ਠੀਕ ਨਹੀਂ?
ਉਹੀ ਦੁੱਧ ਦਊਗਾ ਬਾਈ, ਸਹੀ ਗੱਲ ਆ।
ਦੂਜਾ ਕਿਵੇਂ ਦੇ ਦੂਗਾ ਜਿਹਨੇ ਖਾਣਾ ਹੀ ਨਹੀਂ।
ਬਾਕੀ ਮੇਨ ਗੱਲ ਨਾ ਬਾਈ ਸਫਾਈ ਚਵਾਈ ਦੇਖੋ ਕਿੰਨੀ ਸਾਫ਼ ਆ ਹਨਾ।
ਸਾਫ। ਹਾਂਜੀ।
ਸਾਫ਼ ਬਹੁਤ ਆ, ਮੋਟੀ ਮੋਟੀ ਆ, ਇਹ ਨਹੀਂ ਹੈਗਾ ਪਤਲੀ ਜਿਹੀ ਧਾਰ ਪਈ ਜਾਂਦੀ ਆ ਹਨਾ।
ਮੋਟੀ ਹੈ ਧਾਰ ਪੂਰੀ,
ਤਾਂ ਹੀ ਤਾਂ ਨਿਬੜਦੀ ਆ, ਕਰਨ ਕਰਨ ਨਿਬੜੀ ਜਾਂਦੀ ਆ।
ਨਾ ਥਣ ਵੱਢਿਆ ਜਾਵੇ ਬਈ ਇਹਦਾ ਫਰਸ਼ ਤੇ ਐਂ ਵੀ।
ਹੂੰ
ਆਹ ਟਾਈਮ ਦੇਖ ਲੈਣ, ਤੜਕੇ ਆ ਕੇ ਫੇਰ ਇਸੇ ਟਾਈਮ ਚੋ ਲੈਣਾ, ਇੰਨਾ ਹੀ ਦੁੱਧ ਫੇਰ ਕੱਢੂਗੀ ਵੀਰੇ।
ਠੀਕ ਆ।
ਹਾਂਜੀ, ਹੁਣ ਟਾਈਮ ਨੋਟ ਕਰ ਲੈਣ ਵੀਡੀਓ ਤੇ। ਤੜਕੇ ਫੇਰ ਆ ਜਾਣਾ, ਇੰਨੇ ਦੁੱਧ ਤੜਕੇ ਕੱਢੂ।
ਲੇਵਾ ਕਰਮ ਵਾਲੀ ਕਾਂਜਾਂ ਕੋ ਝਾੜਦੀ ਤੁਰੀ ਜਾਂਦੀ ਆ, ਹਨਾ?
ਪੋਲਾ ਪੈਂਦਾ ਤੁਰਿਆ ਜਾਂਦਾ।
ਲੈ ਪੋਲਾ ਪੈਂਦਾ ਤੁਰਿਆ ਜਾਂਦਾ ਬਾਈ। ਜਦੋਂ ਮਤਲਬ ਕਿ ਚੋਣ ਤੋਂ ਪਹਿਲਾਂ ਤਣੀ ਖੜੀ ਸੀ ਜਮਾ। ਪਹਿਲੀ ਗੱਲ ਆਇਆ ਬਾਈ, ਇਹ ਸਾਰੀਆਂ ਚੀਜ਼ਾਂ ਇੱਕ ਪਾਸੇ ਤੇ ਪੂਰੀਆਂ ਨਹੀਂ ਹੁੰਦੀਆਂ।
ਖੜੇ ਪੁੱਤ।
ਇੱਕ ਬਾਈ ਕਹਿੰਦਾ ਵੀ ਮੇਰੀ ਤਾਂ ਛੱਡੀ ਵੀ ਆ ਚੋਣੀ, ਮੈਂ ਤਾਂ ਅੱਜ ਚੋਈ ਆ, ਹੈਂ ਬਾਈ।
ਹਾਂ ਜੀ ਹਾਂ, ਜਵਾਕੜੀਆਂ ਚੋਂਦੀਆਂ ਜੀ।
ਠੀਕ ਆ ਬਾਈ। ਬਾਕੀ ਬਾਈ ਦੁੱਧ ਸੇਵਾ ਦਾ ਵੀ ਆ ਕਿ ਨਹੀਂ?
ਸੇਵਾ ਨਾ ਜੀ ਅਸਲ ਤਾਂ, ਜੇ ਸੇਵਾ ਹੀ ਨਾ ਕਰੀ ਜਾ ਕੇ ਫੇਰ ਤਾਂ ਹੁਣ ਤੈਨੂੰ ਪਤਾ ਫਿਰ ਜੱਗ 'ਚ ਚੋ ਲਿਆ ਕਰਨਗੇ। ਹੈਂ, ਨਹੀਂ ਤਿੰਨ ਬਾਲਟੀਆਂ ਵੀ ਭਰ ਲਿਆ ਕਰਨਗੇ।
ਭਰ ਲਿਆ ਕਰਨਗੇ ਬਾਈ, ਸਹੀ ਗੱਲ।
ਠੀਕ ਹੈ ਜੀ।
ਬਾਕੀ ਜਿਹੜਾ ਦੁੱਧ ਵਾਲਾ ਭਾਂਡਾ ਉਹਨੂੰ ਜਿੰਨਾ ਪਾ ਦੇਂਗਾ ਉਨਾ ਹੀ ਕੱਢ ਲੇਗਾ ਕਿ ਨਹੀਂ?
ਉਹਨਾਂ ਹੀ ਕੱਢ ਲੇਗਾ। ਹਾਂਜੀ
ਬਾਕੀ ਐ ਕੱਦ ਵੀ ਬਹੁਤ ਆ, ਮਤਲਬ ਹੋਊ 5 ਫੁੱਟ ਤੋਂ ਉੱਤੇ, ਹਨਾ?
ਹਾਂਜੀ ਹਾਂ, ਵੱਧ
ਬਾਕੀ ਇਹ ਕਿਹੜਾ ਵੀ ਮਤਲਬ ਬਰੀਡ ਨਹੀਂ, ਫੁੱਲ ਬਰੀਡ ਆ, ਕੰਨ ਵੀ ਨਿੱਕਾ ਨਿੱਕਾ ਨਾ ਜਮਾ।
ਆ ਲਓ ਜੀ, ਦਿਖਾ ਦਿਓ।
ਲੈ ਬਾਈ ਚੈੱਕ ਕਰ ਲਓ ਦੋਵੇਂ ਬਾਲਟੀਆਂ।
ਦੋ ਥਣਾਂ ਦੁੱਧ ਇਹਦੇ ਚ ਆ, ਦੋ ਨਾ ਉਹਦਾ ਚ ਆ।
ਲੈ ਬਾਈ ਚੈੱਕ ਕਰ ਲਓ।
ਮਗਰਲਾ ਮੂਹਰਲਾ ਦੋਨੇ।
ਬਾਕੀ ਐ ਵੀ ਝੱਗ ਜਮਾ ਨਹੀਂ ਹੈਗੀ, ਵੀ ਦੁੱਧ ਹੀ ਆ ਦੋਨਾਂ ਚ ਕਿ ਨਹੀਂ ਬਾਈ?
ਹਾਂਜੀ ਹਾਂਜੀ ਹਾਂਜੀ,
ਲੈ ਹੁਣ ਆਪਾਂ ਲੇਵਾ ਬਾਈ ਚੈੱਕ ਕਰਾਉਣੇ ਆ। ਆ ਝਾੜ ਗਈ ਜਮਾ, ਮਤਲਬ ਕਿ ਹਲਕਾ ਹੋ ਗਿਆ ਜਮੀ, ਮਾੜਾ ਜਿਹਾ ਬਣਾ ਗਈ ਬਾਈ, ਹਨਾ?
ਲਓ। ਹਾਂਜੀ ਹਾਂਜੀ,
ਲੈ ਬਾਈ ਜਮਾ ਝਾੜ ਗਈ ਲੇਵਾ। ਬਾਕੀ ਬਾਈ ਨੇ ਜਮਾ ਮੁੱਲ ਵੀ ਬਾਈ ਜਾਇਜ਼ ਰੱਖਿਆ 95,000 ਰੁਪਿਆ।
ਉਹ ਆਓ ਐਵੇਂ ਬਾਹਲਾ ਮੁੱਲ ਕਰੀ ਜਾ, ਕੋਈ ਫਾਇਦਾ ਨਹੀਂਗਾ ਇਸ ਚੀਜ਼ ਦਾ।
ਤੇ ਨਗ ਸੀਗੇ ਬਾਈ ਕੋਲੇ ਬਾਈ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਉਂਦਾ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।